ਦੋਸਤੋ, ਤੁਹਾਡੀ ਜ਼ਿੰਦਗੀ ਵਿੱਚ ਹਜ਼ਾਰਾਂ ਮੁਸ਼ਕਲਾਂ ਤੇ ਮੁਸੀਬਤਾਂ ਹੋਣਗੀਆਂ, ਫਿਰ ਵੀ ਜੇ ਉਸ ਮਾਲਕ ਨੇ ਤੁਹਾਡਾ ਸਰੀਰ ਠੀਕ ਰੱਖਿਆ ਹੋਇਆ ਹੈ ਤਾਂ ਲੱਖ ਵਾਰ ਉਸ ਦਾ ਸ਼ੁਕਰ ਕਰਿਆ ਕਰੋ। ਇਹ ਵੀਰ ਪਰਮਜੀਤ ਸਿੰਘ ਜੋ ਕਦੇ ਕੁਇੰਟਲ ਕੁਇੰਟਲ ਵਜ਼ਨ ਵੀ ਚੁੱਕ ਲਿਆ ਕਰਦਾ ਸੀ, ਅੱਜ ਪਿਛਲੇ ਅੱਠ ਮਹੀਨਿਆਂ ਤੋਂ ਇਹਨਾਂ ਦਾ ਪੇਸ਼ਾਬ ਨਹੀਂ ਆ ਰਿਹਾ। ਹਫ਼ਤੇ ਵਿੱਚ ਸਿਰਫ ਇੱਕ ਵਾਰ ਇੱਕ ਖਾਸ ਇੰਜੈਕਸ਼ਨ ਰਾਹੀਂ ਇਕੱਠਿਆਂ ਹੀ ਵੀਹ ਵੀਹ litre ਪਾਣੀ ਪੇਟ ਵਿੱਚੋਂ ਕੱਢਣਾ ਪੈਂਦਾ ਹੈ। ਪੇਟ ਵਿੱਚ ਭਰਿਆ ਪਾਣੀ ਕੱਢਣ ਤੋਂ ਬਾਅਦ ਸਿਰਫ ਇੱਕ ਦੋ ਦਿਨ ਹੀ ਕੁਝ ਆਰਾਮ ਦੇ ਗੁਜ਼ਰਦੇ ਹਨ। ਜਿਉਂ-ਜਿਉਂ ਦਿਨ ਅੱਗੇ ਬੀਤਦੇ ਹਨ, ਪਰਮਜੀਤ ਸਿੰਘ ਦਾ ਪੇਟ ਫੁੱਲ ਕੇ ਪੱਥਰ ਵਰਗਾ ਹੋ ਜਾਂਦਾ ਹੈ ਤੇ ਅਸਹਿ ਪੀੜਾ ਦੇਣ ਲੱਗਦਾ ਹੈ।
ਮੈਂ ਰਸਤਾ ਉਹ ਰੋਣਾ ਫਿਰ ਮੈਂ ਕਿਹਾ ਮੇਰਾ ਪਾਣੀ ਕਢਾ ਦਿਓ, ਪਾਣੀ ਕਢਾ ਦਿਓ।
ਅੱਛਾ ਜੀ।
ਸਾਹ ਹੀ ਨਹੀਂ ਆਉਂਦਾ, ਕੋਈ ਚੀਜ਼ ਨਹੀਂ ਅੰਦਰ ਜਾਂਦੀ।
ਤਿੰਨ ਤੋਂ ਚਾਰ ਦਿਨ ਜਿਹੜੇ ਇਹਦੇ ਸੌਖੇ ਨਿਕਲਦੇ ਜੀ।
ਅੱਛਾ ਜੀ।
ਜਦੋਂ ਜਿਉਂ-ਜਿਉਂ ਦਿਨ ਦੇ ਪੰਜ ਹੋ ਜਾਂਦੇ ਆ, ਛੇ ਹੋ ਜਾਂਦੇ ਆ, ਮੁੜ ਕੇ ਇਹਦਾ ਸਾਹ ਲੈਣਾ ਔਖਾ ਹੋ ਜਾਂਦਾ, ਇਹਦਾ ਪੇਟ ਫੁੱਲ ਕੇ ਜ਼ਿਆਦਾ।
ਕਹਿੰਦਾ ਮੈਨੂੰ ਨਾ ਮੂੰਹ 'ਚ ਪਾਣੀ ਆਉਣਾ ਚਾਹੀਦਾ।
ਅੱਛਾ ਜੀ।
ਮੈਨੂੰ ਕਹਾਂ ਮੂੰਹ 'ਚ ਉਲਟੀਆਂ ਆਉਣੀਆਂ।
ਇੱਕ ਤੰਦਰੁਸਤ ਬੰਦਾ ਜੋ ਪੇਸ਼ਾਬ ਦੀ ਕਿਰਿਆ ਰਾਹੀਂ ਪੇਟ ਵਿੱਚ ਭਰਿਆ ਪਾਣੀ ਬਾਹਰ ਕੱਢਦਾ ਹੈ, ਇਸ ਮਾਮੂਲੀ ਜਿਹੀ ਕਿਰਿਆ ਲਈ ਪਰਮਜੀਤ ਸਿੰਘ ਨੂੰ ਹਰ ਹਫ਼ਤੇ ਅੱਠ ਤੋਂ ਦਸ ਹਜ਼ਾਰ ਰੁਪਏ ਖਰਚਣੇ ਪੈਂਦੇ ਹਨ। ਤੁਸੀਂ ਸੋਚ ਕੇ ਦੇਖੋ ਕਿ ਕੁਝ ਘੰਟਿਆਂ ਲਈ ਬੱਸ ਜਾਂ ਕਾਰ ਵਿੱਚ ਸਫ਼ਰ ਕਰਦਿਆਂ ਜਦੋਂ ਸਾਡੇ ਪੇਟ ਵਿੱਚ ਥੋੜ੍ਹਾ ਜਿਹਾ ਪਾਣੀ ਭਰਿਆ ਹੋਵੇ ਤੇ ਸਾਨੂੰ ਪੇਸ਼ਾਬ ਦਾ ਜ਼ੋਰ ਪੈਂਦਾ ਹੋਵੇ ਤਾਂ ਸਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ। ਲੇਕਿਨ ਜਿਸ ਇਨਸਾਨ ਦੇ ਪੇਟ ਵਿੱਚ ਇੱਕ ਹਫ਼ਤੇ ਤੱਕ ਦਾ ਪਾਣੀ ਇਕੱਠਾ ਹੁੰਦਾ ਰਹੇ, ਉਸ ਦੀ ਪੀੜਾ ਕਿੰਨੀ ਅਸਹਿ ਹੋਵੇਗੀ। ਪਰਮਜੀਤ ਸਿੰਘ ਦੱਸਦਾ ਹੈ ਕਿ ਨਾ ਉਸ ਤੋਂ ਬੈਠ ਹੁੰਦਾ ਹੈ, ਨਾ ਸੌਂ ਹੁੰਦਾ ਹੈ, ਕਿ ਜਿਵੇਂ ਇਸ ਦਾ ਪੇਟ ਫੁੱਲ ਕੇ ਫਟ ਜਾਵੇਗਾ। ਵੀਰ ਪਰਮਜੀਤ ਸਿੰਘ ਪਹਿਲਾਂ ਇੱਕ ਡਰਾਈਵਰ ਸੀ। ਇਹਨਾਂ ਦੇ ਪਿਤਾ ਜੀ ਗੁਰਸਿੱਖ ਹਨ ਤੇ ਬੇਟਾ ਵੀ ਨਿਹੰਗ ਸਿੰਘ ਹੈ। ਪਰਮਜੀਤ ਸਿੰਘ ਦਾ ਡਾਕਟਰਾਂ ਨੇ ਇੱਕ ਖਾਸ ਆਪਰੇਸ਼ਨ ਦੱਸਿਆ ਹੈ, ਜਿਸ ਵਿੱਚ ਉਸ ਦੇ ਪੇਟ ਵਿੱਚ ਇੱਕ ਸਟੰਟ ਪਾਇਆ ਜਾਵੇਗਾ, ਜਿਸ ਤੋਂ ਬਾਅਦ ਉਸ ਦੀ ਹਾਲਤ ਵਿੱਚ ਕੁਝ ਸੁਧਾਰ ਦੀ ਉਮੀਦ ਹੈ, ਲੇਕਿਨ ਉਸ ਉੱਤੇ ਕਾਫੀ ਖਰਚ ਆਉਣਾ ਹੈ। ਵੀਰ ਪਰਮਜੀਤ ਸਿੰਘ ਆਖਦਾ ਹੈ ਕਿ ਜੇ ਉਹ ਠੀਕ ਹੋ ਜਾਵੇ ਤਾਂ ਉਹ ਵੀ ਆਪਣੇ ਪੁੱਤਰ ਵਾਂਗ ਗੁਰੂ ਦਾ ਸਿੰਘ ਸਜ ਜਾਵੇਗਾ। ਜੇ ਕੋਈ ਵੀਰ ਭੈਣ ਇਹਨਾਂ ਦੀ ਮਦਦ ਕਰ ਸਕਦਾ ਹੈ ਤਾਂ ਇਹਨਾਂ ਦੇ ਪਿਤਾ ਜੀ ਦਾ ਨੰਬਰ ਹੈ ਚੁਰਾਨਵੇਂ ਅਠੱਤਰ ਸੋਲਾਂ ਵੀਹ ਸਤਾਸੀ, nine four seven eight one six two zero eight seven। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਵੀਰ ਪਰਮਜੀਤ ਸਿੰਘ ਨੂੰ ਨਵੀਂ ਜ਼ਿੰਦਗੀ ਬਖਸ਼ ਸਕਦਾ ਹੈ।